ਸ਼ਿੰਦੇ ਨੂੰ ਨਾ ਅਲੱਗ ਤੋਂ ਪਿਆਰ ਮਿਲਦਾ ਆ, ਹੈ ਨਾ, ਕਿ ਨਾ ਉਹ ਇੱਕ ਐਸਾ ਬੱਚਾ ਨਾ, ਜਦ ਤੋਂ ਸ਼ਿੰਦਾ ਤੁਹਾਡੇ ਨਾਲ ਤਸਵੀਰਾਂ ਦੇ ਵਿੱਚ ਆਉਣਾ ਸ਼ੁਰੂ ਹੋਇਆ ਸੀ, ਸਾਰੇ ਕਹਿਣ ਲੱਗੇ ਸੀ ਯਾਰ ਇਹ ਬੱਚੇ ਨੂੰ ਵੇਖ ਕੇ ਸਵਾਦ ਆਉਂਦਾ ਆ, ਹੈ ਨਾ?
ਜੀ ਜੀ। ਜੀ ਜੀ। ਹਾਂਜੀ ਹਾਂਜੀ।
ਤਾਂ ਉਹ ਚੀਜ਼ ਸੀ। ਇੱਕ ਜਦ ਕੌਨਸ਼ੀਅਸ ਡਿਸੀਜਨ ਲਿਆ ਕਿ ਹਾਂ ਸ਼ਿੰਦੇ ਨੂੰ ਸਕਰੀਨ 'ਤੇ ਭੇਜਣਾ ਆ, ਹੈ ਨਾ, ਕਿ ਹਾਂ ਇਹ ਵੀ ਹੁਣ ਲਾਈਮਲਾਈਟ ਦਾ ਹਿੱਸਾ ਬਣਨ ਵਾਲਾ, ਕੋਈ ਘਰ ਡਿਸਕਸ਼ਨ ਹੋਇਆ ਸੀਗਾ? ਕੁਛ ਨਹੀਂ, ਕਿ ਬਸ ਇੱਦਾਂ ਹੋ ਗਿਆ?
ਨਾ ਨਾ, ਅਸੀਂ ਨਾ ਭਾਜੀ ਬਹੁਤ ਚੀਜ਼ਾਂ ਇੱਦਾਂ ਬਲੀਵ ਨਹੀਂ ਕੀਤੀਆਂ ਹੈਗੀਆਂ।
ਹੂੰ ਹੂੰ
ਮੈਂ ਇੱਦਾਂ ਨਹੀਂ ਕੀਤੀਆਂ, ਪਲੈਨ ਨਹੀਂ ਕੀਤੀਆਂ ਹੈਗੀਆਂ। ਸੋ ਮੈਨੂੰ ਐਂ ਲੱਗਦਾ ਹੁੰਦਾ ਅਸੀਂ ਜੋ ਵੀ ਕੀਤਾ ਉਹ ਸਾਨੂੰ ਜੋ ਆਪਾਂ ਨੂੰ ਮੌਕੇ 'ਤੇ ਠੀਕ ਲੱਗਿਆ ਸੀ ਉਹ ਕਰ ਲਿਆ। ਉਦੋਂ ਜਦੋਂ ਅਰਦਾਸ ਕਰਾਂ ਫਿਲਮ ਕਰਨੀ ਸੀ, ਉਦੋਂ ਮੈਂ ਦੱਸਿਆ ਵੀ ਬੱਚਾ ਕੋਈ ਹੈ ਨਹੀਂ ਸੀ, ਸਾਨੂੰ ਲੱਗਿਆ ਕਿ ਉਹ ਕਹਿੰਦਾ ਮੇਰਾ ਟੈਸਟ ਲੈ ਲਓ, ਅਸੀਂ ਲਿਆ, ਸਾਨੂੰ ਠੀਕ ਲੱਗਿਆ, ਅਸੀਂ ਇਹਨੂੰ ਪਾ ਲਿਆ ਸੀ।
ਹੂੰ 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 ਜੀ ਜੀ।
ਇਹ ਸੋਚਿਆ ਹੀ ਨਹੀਂ ਕਿ ਇਹਦਾ ਪਲੱਸ ਮਾਈਨਸ ਕੀ ਹੋਊਗਾ, ਹੈ ਨਾ।
ਹੂੰ ਹੂੰ
ਸਗੋਂ ਤੋਂ ਜਦੋਂ ਫਿਲਮ ਆਉਣ ਵਾਲੀ ਸੀ ਉਦੋਂ ਮੈਨੂੰ ਸਟ੍ਰੈਸ ਸੀਗਾ, ਮੈਂ ਕਿਹਾ ਯਾਰ ਲੋਕੀ ਕਿਤੇ ਐਂ ਨਾ ਕਹਿਣ ਤੁਸੀਂ ਆਪਦਾ ਜਵਾਕ ਹੀ ਲੈ ਲਿਆ, ਹੈ ਨਾ।
ਹੂੰ ਹੂੰ ਬਿਲਕੁਲ।
ਉਦੋਂ ਮੈਨੂੰ ਇਹ ਚੀਜ਼ ਜ਼ਰੂਰ ਸੀ, ਬਟ ਅਦਰਵਾਈਜ਼ ਮੈਨੂੰ ਕੁਛ ਬਾਹਲਾ ਉਹ ਨਹੀਂ ਸੀਗਾ, ਹੈ ਨਾ।
ਹੂੰ ਹੂੰ
ਅਤੇ ਫਿਰ ਜਦੋਂ diljit ਉਹਨਾਂ ਨੇ ਕਿਹਾ, ਉਦੋਂ ਮੈਨੂੰ ਮਾੜਾ ਜਿਹਾ ਸੀ, ਮੈਂ ਕਿਹਾ ਯਾਰ ਇਹ ਤਾਂ ਬਹੁਤ ਵੱਡਾ ਰੋਲ ਆ, ਵੀ ਕਿਤੇ ਇੱਦਾਂ ਨਹੀਂ।
ਹੂੰ ਹੂੰ
ਉਹ ਕਹਿੰਦੇ ਭਾਜੀ ਸਾਨੂੰ ਪੂਰਾ ਕੌਨਫੀਡੈਂਸ ਆ, ਇਹ ਉਹ। ਮੈਨੂੰ ਵੀ ਐਂ ਹੋਇਆ, ਮੈਂ ਕਿਹਾ ਯਾਰ ਇਹ ਫਿਲਮ ਥੋੜ੍ਹੀ ਖਰਾਬ ਕਰਨਗੇ, ਜੇ ਉਹਨਾਂ ਨੂੰ ਲੱਗਦਾ ਛਿੰਦਾ ਡਿਜ਼ਰਵਿੰਗ ਆ ਤਾਂ ਹੀ ਲੈਣਗੇ।
ਹੂੰ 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 ਹੂੰ
ਅਤੇ ਉਹ ਚੀਜ਼ਾਂ ਕੁਦਰਤੀ ਹੁੰਦੀਆਂ ਗਈਆਂ, ਹੈ ਨਾ। ਇਸ ਫਿਲਮ ਵੇਲੇ ਅਸੀਂ ਜ਼ਰੂਰ ਮੈਨੂੰ ਐਂ ਸੀ, ਮੈਂ ਕਿਹਾ ਕਿਉਂਕਿ ਇਹਦੀ ਬੇਸਿਕਲੀ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਇਸ ਫਿਲਮ ਦਾ ਤਾਂ ਹੀਰੋ ਹੀ ਛਿੰਦਾ ਸੀ, ਕਿਉਂਕਿ ਬਾਕੀ ਸਾਰੇ ਕਰੈਕਟਰ ਈਵਨ ਮੈਂ ਵੀ, ਅਸੀਂ ਵੀ ਬਿਹਾਈਂਡ ਸੀਗੇ ਉਹਦੇ 'ਤੇ, ਹੈ ਨਾ।
ਹੂੰ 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 ਹੂੰ
ਮੈਨੂੰ ਸੀ, ਮੈਂ ਕਿਹਾ ਯਾਰ ਐਡਾ ਵੱਡਾ, ਬਟ ਮੈਨੂੰ ਇਹ ਸੀ ਵੀ ਇਹ ਫਿਲਮ ਜ਼ਰੂਰ ਬਣਨੀ ਚਾਹੀਦੀ ਆ ਅਤੇ ਇਹ ਕਰ ਸਕਦਾ, ਕਿਉਂਕਿ ਉਹੀ ਬੱਚਾ ਕਰ ਸਕਦਾ ਜਿਹਨੂੰ ਉੱਧਰਲਾ ਅਤੇ ਇੱਧਰਲਾ ਦੋਨੇ ਕਲਚਰ ਪਤਾ ਹੋਣ, ਔਰ ਜਦੋਂ ਇੱਥੇ ਘੁੰਮੇ ਤਾਂ ਉਹ ਲੱਗੇ ਕਿ ਹਾਂ ਥੋੜ੍ਹਾ ਬਾਹਰਲਾ ਨਿਆਣਾ ਹੈ, ਹੈ ਨਾ, ਔਰ ਪੰਜਾਬੀ ਵੀ ਪੂਰੀ ਆਉਂਦੀ ਹੋਵੇ।
ਹੂੰ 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 ਬਿਲਕੁਲ।
ਸੋ ਉਹਦੇ 'ਚ ਕ੍ਰਾਈਟੀਰੀਆ 'ਚ ਫਿੱਟ ਬਹਿੰਦਾ ਸੀ। ਅਤੇ ਇਹ ਮੈਨੂੰ ਸੀ, ਮੈਂ ਕਿਹਾ ਯਾਰ ਕਿਉਂਕਿ ਜਿਵੇਂ ਹੁਣ ਤੁਸੀਂ ਦੇਖਿਆ ਮੈਂ ਸਕੂਲਾਂ ਵਾਲੇ ਆਪਣੇ ਬੱਚਿਆਂ ਨੂੰ ਲਿਜਾ ਕੇ ਫਿਲਮ ਦਿਖਾ ਰਹੇ ਨੇ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਅਤੇ ਮੈਨੂੰ ਐਂ ਸੀ, ਮੈਂ ਕਿਹਾ ਯਾਰ ਇਹ ਸਬਜੈਕਟ ਸਾਹਮਣੇ ਆਉਣਾ ਬਹੁਤ ਜ਼ਰੂਰੀ ਆ, ਬੜਾ ਕੁਝ ਸਿੱਖਣ ਨੂੰ ਮਿਲੂ ਬੱਚਿਆਂ ਨੂੰ, ਪੇਰੈਂਟਸ ਨੂੰ, ਪੇਰੈਂਟਿੰਗ ਕੀ ਹੈ।
ਹੂੰ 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 ਹੂੰ
ਮੈਂ ਵੀ ਬਹੁਤ ਸਿੱਖਿਆ ਜਦੋਂ ਆਪਾਂ ਚੀਜ਼ਾਂ ਐਂ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਚੀਜ਼ਾਂ ਪਤਾ ਹੁੰਦੀਆਂ ਬਟ ਆਪਾਂ ਉਹਨਾਂ 'ਤੇ ਅਮਲ ਨਹੀਂ ਕਰਦੇ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਉਸ ਪ੍ਰੋਸੈਸ 'ਚੋਂ ਜਦੋਂ ਨਿਕਲਦੇ ਹੋ ਫਿਰ ਤੁਹਾਨੂੰ ਐਂ ਹੁੰਦਾ ਕਿ ਯਾਰ ਕਰਨਾ ਚਾਹੀਦਾ, ਹੈ ਨਾ।
ਹੂੰ ਬਿਲਕੁਲ। ਲਾਈਕ ਲੇਕਿਨ ਜਦ ਬੱਚੇ ਨੂੰ ਆਪਾਂ ਬਿਜ਼ਨਸ 'ਚ ਪਾਉਂਦੇ ਹਾਂ, ਹੈ ਨਾ, ਲਾਈਕ ਅਸੀਂ ਸਾਨੂੰ ਪਤਾ ਕਿ ਤੁਸੀਂ you are very good at balancing, ਹੈ ਨਾ, ਬਟ ਫਿਰ ਵੀ ਇੱਕ ਬੱਚੇ ਦੀ ਇਨੋਸੈਂਸ ਨੂੰ ਬਣਾ ਕੇ ਰੱਖਣਾ, ਹੈ ਨਾ, ਕਿਉਂਕਿ ਆਪਾਂ ਆਪਾਂ ਨੂੰ ਪਤਾ ਹੈ ਕਿ ਤੁਸੀਂ ਸ਼ੋਹਰਤ ਦੇਖੀ ਹੈ, ਹੈ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਾਂ ਯਾਰ ਕੀ ਸ਼ੋਹਰਤ ਕੀ ਹੈ, ਉਸ ਤੋਂ ਬਚਾ ਕੇ ਰੱਖਣਾ, ਇਨੋਸੈਂਸ ਬਣਾ ਕੇ ਰੱਖਣਾ, ਉਸ ਦੇ ਵਿੱਚ ਕਨਸਟੈਂਟ ਕਦੇ ਡਿਸਕਸ਼ਨ ਹੋਇਆ ਕਿ ਹਾਂ ਬੱਚੇ ਨੂੰ, ਹੈ ਨਾ?
ਹੂੰ। ਜੀ ਜੀ। ਜੀ ਜੀ। ਬਿਲਕੁਲ ਬਿਲਕੁਲ। ਹਾਂ ਦੇਖੋ ਉਸ 'ਚ ਉਸ 'ਚ ਹੋਇਆ, ਬਟ ਕੀ ਹੈ ਕਿ ਅਸੀਂ ਉਸ ਦੇ ਵਿੱਚ ਇਹਨਾਂ ਨੂੰ ਐਂ ਲੱਗਦਾ ਅੱਜ ਵੀ ਛਿੰਦੇ ਉਹਨਾਂ ਨੂੰ ਤਾਂ ਇਹੀ ਆ ਵੀ ਜਿਵੇਂ ਵੀ ਇੱਕ ਬੰਦਾ ਡਾਕਟਰ ਦਾ ਕੰਮ ਕਰਦਾ ਵੀ ਉਹਨੂੰ ਡਾਕਟਰ ਨੂੰ ਪੈਸੇ ਮਿਲਦੇ ਆ, ਉਵੇਂ ਮੇਰੇ ਪਾਪਾ ਐਕਟਿੰਗ ਦਾ ਕੰਮ ਕਰਦਾ, ਉਹਨੂੰ ਐਕਟਿੰਗ ਦੇ ਪੈਸੇ ਮਿਲਦੇ ਆ।
ਹੂੰ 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 ਹੂੰ
ਵੀ ਜੇ ਮੈਂ ਕੱਲ੍ਹ ਨੂੰ ਐਕਟਰ ਬਣੂੰਗਾ ਤਾਂ ਮੈਨੂੰ ਸ਼ਾਇਦ ਐਕਟਰ 'ਚੋਂ ਪੈਸੇ ਮਿਲਣਗੇ, ਜੇ ਮੈਂ ਪਲੇਅਰ ਬਣੂੰਗਾ ਤਾਂ ਮੈਨੂੰ ਪਲੇਅਰ 'ਚੋਂ ਮਿਲਣਗੇ, ਮੈਂ ਪੜ੍ਹ ਕੇ ਕੁਛ ਹੋਰ ਬਣੂੰਗਾ ਤਾਂ ਮੈਨੂੰ ਹੋਰ ਮਿਲਣਗੇ।
ਹੂੰ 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 ਇਹਦੇ ਇਹਦੇ ਪਲੱਸ ਮਾਈਨਸਸ ਜਾਂ ਇਹਦੇ ਨਾਲ ਕਿੰਨਾ ਕੁਛ ਆਉਂਦਾ ਆ, ਹਾਂ ਹਜੇ ਨਹੀਂ ਪਤਾ।
ਉਹਨਾਂ ਨੂੰ ਹਾਲੇ ਉਹੀ ਲੱਗਦਾ, ਹਾਲੇ ਉਹਨਾਂ ਨੂੰ ਇਹ ਨਹੀਂ ਲੱਗਦਾ, ਉਹਨਾਂ ਨੂੰ ਲੱਗਦਾ ਕਿ ਹਾਂ ਉਹ ਉਹ ਨਹੀਂ ਨਹੀਂ ਹੈਗਾ ਉਹਨਾਂ ਨੂੰ। ਕਿਉਂਕਿ ਈਵਨ ਤੁਸੀਂ ਬਲੀਵ ਕਰਿਓ ਜਿੱਦਣ ਇਹ ਉੱਥੇ ਗਿਆ ਵਾ ਅਤੇ ਇਹ ਚਲੇ ਗਿਆ, ਆਪਦਾ ਸਕੂਲ ਸ਼ੁਰੂ ਹੋ ਗਿਆ, ਅਤੇ ਇਹਨੂੰ ਤਾਂ ਇਹ ਵੀ ਨਹੀਂ ਸੀ ਫਰਾਈਡੇ ਨੂੰ, ਕਿਉਂਕਿ ਜਿੱਦਣ ਫਿਲਮ ਰਿਲੀਜ਼ ਹੋਈ ਆ ਇਹਨਾਂ ਨੇ ਉਸੇ ਦਿਨ ਫਿਲਮ ਦੇਖੀ ਆ ਅਤੇ ਇਹਨੇ ਵੀ ਜਾ ਕੇ ਉਸੇ ਦਿਨ ਦੇਖੀ ਆ।
ਹਾਂ। ਹੂੰ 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 ਹੂੰ
ਅਤੇ ਇਹਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਭੁੱਲ ਹੀ ਗਿਆ ਸੀ ਇਹ ਤਾਂ ਸਵੇਰੇ ਆ, ਮਤਲਬ ਇਹਨੂੰ ਦੱਸਿਆ ਵੀ ਅੱਜ ਆਪਾਂ ਸ਼ਾਮ ਨੂੰ ਫਿਲਮ ਦੇਖਣੀ ਆ, ਉਹ ਕਹਿੰਦਾ ਵੀ ਹਾਂ ਅੱਜ ਫਿਲਮ ਦੇਖਣੀ ਆ, ਹੈ ਨਾ।
ਹੂੰ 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 ਹੂੰ
ਇਹਦੇ ਨਾਲ ਦੇ ਫਰੈਂਡ ਫਰੁੰਡਾਂ ਨੂੰ ਵੀ ਇਨਵਾਈਟ ਕੀਤਾ ਸੀਗਾ, ਹੈ ਨਾ। ਅਸੀਂ ਕਿਹਾ ਉਹ ਵੀ ਸਾਰੇ ਜਾਣਗੇ, ਹੈ ਨਾ। ਅਤੇ ਨੈਕਸਟ ਡੇ ਸੈਟਰਡੇ ਤੋਂ ਇਹਨੇ ਫਿਲਮ ਪਹਿਲਾਂ ਇੱਕ ਵਾਰੀ ਥੋੜ੍ਹੀ ਥੋੜ੍ਹੀ ਕਰਕੇ ਦੇਖੀ ਹੋਈ ਸੀ ਜਿਵੇਂ ਡਬਿੰਗ ਵੇਲੇ, ਸੈਟਰਡੇ ਤੋਂ ਇਹਨੂੰ ਫੇਰ ਨਹੀਂ ਕੁਛ ਪਤਾ, ਇਹਨੂੰ ਤਾਂ ਤੈਨੂੰ ਥੋੜ੍ਹੀ ਪਤਾ ਵੀ ਮੇਰੀ ਫਿਲਮ ਚੱਲ ਰਹੀ ਹੈ ਜਾਂ ਕੀ ਕਰੇ ਨਾ ਇਹ ਆਪਦੇ
ਹੂੰ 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 ਚੱਲ ਰਹੀ ਹੈ ਕੀ ਹੈ। ਹਾਂ, ਮੈਂ ਮੈਂ ਦੇਖਿਆ ਤੁਸੀਂ ਇੱਕ ਵਾਰ ਅ, ਸ਼ਿੰਦੇ ਨੂੰ ਲੈ ਕੇ ਆਏ ਸੀ, ਉਸ ਟਾਈਮ ਮੇਰੇ ਖਿਆਲ ਆਪਾਂ ਕੁਝ ਲੋਕਾਂ ਨੇ ਗੱਲਾਂ ਕੀਤੀਆਂ, ਥੋੜ੍ਹਾ ਜਿਹਾ ਗਿਆ, ਉਸ ਤੋਂ ਬਾਅਦ ਤਾਂ Shinda ਆਇਆ ਵੀ ਨਹੀਂ ਪ੍ਰੋਮੋਸ਼ਨਸ ਤੇ, ਹੈ ਨਾ?
ਬਸ ਹਾਂ ਬਿਲਕੁਲ ਬਸ ਹਾਂ ਆਇਆ ਨਹੀਂ। ਹਾਂ, ਉਸ ਤੋਂ ਬਾਅਦ ਹੁਣ ਆਪਦਾ ਵਿਚਾਰਾ ਉਹ ਆਪਣੀ ਗੇਮ 'ਤੇ ਆ, ਉਹਦੀਆਂ ਚੱਲ ਰਹੀ ਹੈ ਗੇਮ ਦੇ ਸੈਸ਼ਨ ਚੱਲ ਰਹੇ ਨੇ ਅਤੇ ਕਲਾਸਾਂ ਚੱਲ ਰਹੀਆਂ ਨੇ।
ਹਾਂ, But he is very cute, ਹੈ ਨਾ?
ਹਾਂਜੀ
ਤੇ ਉਹਨੂੰ ਮੈਂ ਕਹਿ ਸਕਦਾ ਕਿ ਜਿਹੜਾ ਵੀ ਉਹਨੂੰ ਮਿਲਦਾ ਆ ਤਾਂ ਕਿ ਕਹਿੰਦੇ ਹਾਂ।
ਬਿਲਕੁਲ।
ਔਰ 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 ਇੱਕ ਚੀਜ਼ ਹੈਗੀ ਹੈ ਜਿਹੜੀ ਮੈਂ ਨੋਟ ਕੀਤੀ, ਹੀ is not that ਕਿ ਨਾ ਮੈਨੂੰ ਆਹ ਚਾਹੀਦਾ, ਆਹ ਚਾਹੀਦਾ। ਹੀ is like ਜੋ ਹੈ ਉਹਨੇ ਕੰਮ ਕੀਤਾ, he is normal to back, ਕਿਉਂਕਿ ਮੈਂ ਦੇਖਿਆ ਕੈਮਰਾ ਤੇ ਹੀ is he is also, ਉਹਨੂੰ ਇੱਕ ਇੱਕ ਖੂਬੀ ਹੈ, ਉਹਨੂੰ ਸਵਿਚ ਔਨ ਸਵਿਚ ਆਫ ਬਹੁਤ ਤਗੜਾ ਉਹਦਾ।
ਨਹੀਂ ਨਹੀਂ ਹਾਂ ਬਿਲਕੁਲ। ਹਾਂ, ਉਹ ਤਾਂ ਬਹੁਤ ਤਕੜਾ। ਹਾਂ
ਲਾਈਕ ਕੈਮਰਾ ਔਨ ਹੁੰਦਾ, he is just like, and camera ਹੋਇਆ, ਓਕੇ ਪਾਪਾ ਮੈਂ ਜਾਵਾਂ।
ਹਾਂ ਹਾਂ ਉਹ ਜਦ ਯਾਦ ਹਾਂ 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 ਉੱਥੇ ਤਾਂ ਐਂ ਲੱਗਦਾ ਵੀ ਬੜਾ ਬਸ ਇੰਟਰਵਿਊ ਲਈ ਬੈਠਾ ਤਿਆਰ ਹੋ ਕੇ।
ਮੈਂ ਕਿਹਾ, ਮੈਂ ਜਿਸ ਦਿਨ ਆਪਾਂ ਇੰਟਰਵਿਊ ਕਰ ਰਹੇ ਸੀ, ਮੈਂ ਕਿਹਾ ਓ ਮਾਈ ਗॉड, ਮੈਂ ਕਿਹਾ ਇਹ ਕਿੱਥੋਂ ਆਇਆ, ਹੈ ਨਾ? ਮੈਂ ਕਿਹਾ ਬਟ ਉਹੀ ਹੈ ਨਾ, ਉਹ ਤੋਂ ਬਾਅਦ ਨਾਰਮਲ ਹੈ ਉਹ।
ਹਾਂ,
He is like, he is so innocent child ਕਿ ਪਾਪਾ ਮੈਂ ਜਾਵਾਂ, ਮੈਂ ਉਹ ਖਾਣਾ, ਮੈਂ ਜਾਵਾਂ, ਬੰਦਾ ਕਹਿੰਦਾ ਯਾਰ ਹਾਂ
ਉਹ ਇੰਨੀਆਂ ਚੀਜ਼ਾਂ ਨੋਟ ਕਰਦਾ, ਜਿਵੇਂ ਮੈਂ ਤੁਸੀਂ ਸਵਾਲ ਪੁੱਛੀ ਜਾਂਦੇ ਹੋ, ਉਹ ਬੈਠਾ ਹੋਊਗਾ ਐਂ ਦੇਖੀ ਜਾਊਗਾ, ਦੇਖੀ ਜਾਊ, ਦੇਖੀ ਜਾਊ।
ਹਾਂ।
ਅਗਲੀ ਵਾਰੀ ਜੇ ਕਿਸੇ ਇੰਟਰਵਿਊ ਵਾਲੇ ਨੇ ਕੋਈ ਸਵਾਲ ਉਹਨੂੰ ਪੁੱਛ ਲਿਆ, ਉਹਨੇ ਮੇਰਾ ਜਵਾਬ ਸੁਣਿਆ ਹੁੰਦਾ, ਉਹ ਆਪ ਚੇਪ ਦਿੰਦਾ ਉਹੀ। ਮੈਂ ਕਿਹਾ ਤੂੰ ਬੜਾ ਵਧੀਆ ਬੋਲਿਆ। ਕਹਿੰਦਾ ਤੁਸੀਂ ਪਿਛਲੀ ਇੰਟਰਵਿਊ 'ਚ ਬੋਲਿਆ ਸੀ, ਮੈਂ ਉੱਥੋਂ ਚੱਕ ਲਿਆ ਵੀ ਜੇ ਇਹਨੇ ਇਹ ਪੁੱਛਿਆ ਤਾਂ ਮੈਂ ਇਹ ਬੋਲ ਦੂੰਗਾ।